ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਰਾਸ਼ਟਰੀ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਟਕ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜ਼ਿਲ੍ਹਾ ਕਰਤਾਰਪੁਰ ਦਾ ਲੋਕ ਸਭਾ ਦਾ ਉਮੀਦਵਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ ਐਮ ਐਲ ਏ ਬਟਾਲਾ ਨੂੰ ਉਮੀਦਵਾਰ ਬਣਾ ਕੇ ਸਾਨੂੰ ਦਿੱਤਾ ਹੈ ਬੜੀ ਖੁਸ਼ੀ ਹੋਈ ਇਸ ਗੱਲ ਨਾਲ ਦੀ ਲੋਕਲਾ ਜਿਹੜਾ ਐਮਐਲਏ ਸਾਨੂੰ ਮਿਲਿਆ ਤਾਂ ਮੈਂ ਵਿਸ਼ਵਾਸ ਦਉ ਨਾ ਹਾਈ ਕਮਾਂਡ ਨੂੰ ਕਿ ਅਸੀਂ ਸਾਰੇ ਜ਼ਿਲ੍ਹੇ ਵਾਲੇ ਰਲ ਮਿਲ ਕੇ ਇਹ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਉਹਦੇ ਚ ਵੱਡੀ ਲੀਡ ਤੇ ਜਿਹੜਾ ਜਿਤਾ ਕੇ ਆਪਣਾ ਐਮਪੀ ਜਿਹੜਾ ਦਿੱਤਾ ਸਾਨੂੰ ਤਾਂ ਆਮ ਆਦੀ ਪਾਰਟੀ ਦੀ ਝੋਲੀ 'ਚ ਸੀਟ ਜਿਹੜੀ ਆਪਾਂ ਪਾਵਾਂਗੇ ਜਿਹਦੇ ਨਾਲ ਸਰਕਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ શ્રી ਅਰਵਿੰਦ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਹੋਣਗੇ ਧੰਨਵਾਦ